ਅੱਜ ਤੋਂ ਅਸੂਦੇਨ ਰਾਤਾਂ ਦੀ ਸ਼ੁਰੂਆਤ ਹੋ ਚੁੱਕੀ ਹੈ ਸਵੇਰੇ 4 ਵਜੇ ਤੋਂ ਮੰਦਰਾਂ ਦੇ ਵਿੱਚ ਭਗਤਾ ਦੀ ਢੀੜ ਲੱਗਣੀ ਸ਼ੁਰੂ ਹੋ ਗਈ ਦੁਨੀਆ ਦੇ ਵਿੱਚ ਕੁਝ ਹੀ ਐਸੇ ਮੰਦਰ ਨੇ ਜਿਨ੍ਹਾਂ ਦੇ ਵਿੱਚ ਅਸੂ ਦੇ ਨਰਾਤੇਆਂ ਦੌਰਾਨ ਹਨੂਮਾਨ ਜੀ ਦਾ ਬਾਲ ਰੂਪ ਲੰਗੂ ਰੂਪ ਦੇ ਵਿੱਚ ਲੋਕ ਆਪਣੇ ਬੱਚਿਆਂ ਨੂੰ ਬਣਾ ਕੇ ਲਿਆਉਂਦੇ ਨੇ ਇੱਕ ਤਾਂ ਸ਼੍ਰੀ ਤੁਰ ਗਿਆਣਾ ਮੰਦਰ ਦੂਸਰਾ ਸਿੱਧ ਸ਼ਕਤੀ ਪੀਠ ਮੰਦਰ ਕਾਲੀ ਜਿੱਥੇ ਪੂਰੇ ਨਰਾਤੇ ਸਵੇਰੇ ਸ਼ਾਮ ਜਿਨ੍ਹਾਂ ਦੀ ਮਨੋ ਕਾਮਨਾਵਾਂ ਪੂਰੀਆਂ ਹੁੰਦੀਆਂ ਨੇ ਉਹ ਆਪਣੇ ਬੱਚਿਆਂ ਨੂੰ ਲੰਗੂਰ ਬਣਾ ਕੇ ਲਿਆਉਂਦੇ ਨੇ ਢੋਲ ਦੇ ਨਾਲ ਨੱਚਦੇ ਟੱਪਦੇ ਮੱਥਾ ਟੇਕਣ ਦੇ ਲਈ ਪਹੁੰਚਦੇ ਹਨ ਗਲ ਮਾ ਦੌਰਾਨ ਮੰਦਿਰ ਦੇ ਮਹੰਤ ਅਮਿਤ ਸ਼ਾਹ ਅਤੇ ਭਗਤਾਂ ਨੇ ਅੱਜ ਦੇ ਦਿਨ ਤੋਂ ਸ਼ੁਰੂਆਤ ਹੋਏ ਨਰਾਤਿਆਂ ਦੀ ਮਹੱਤਤਾ ਬਾਰੇ ਦੱਸਿਆ ਅਤੇ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਪਾਠ ਪੂਜਾ ਇਹਨਾਂ ਦਿਨਾਂ ਦੇ ਵਿੱਚ ਹੁੰਦੀ ਹੈ ਅਤੇ ਇਹਨਾਂ ਦਿਨਾਂ ਦੇ ਵਿੱਚ ਕੀ ਕੀ ਕਰਨਾ ਚਾਹੀਦਾ ਹੈ ਇਸ ਦੀ ਵੀ ਪੂਰੀ ਜਾਣਕਾਰੀ ਦਿੱਤੀ ਗਈ ਸਟਾਰ نیوز ਪੰਜਾਬੀ ਟੀਵੀ ਦੇ ਲਈ ਲਖਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਅਜੇ ਕੁਮਾਰ ਕਰਵਾਲ ਮਹਾਰਾਣੀ ਦੇ ਸ਼ੋਭ ਨਵਰਾਤਰੀ ਅੱਜ ਤੋਂ ਸ਼ੁਰੂ ਨੇ ਅਸੂਮਈ ਨਵਰਾਤਰੀ ਇਹਨਾਂ ਨੂੰ ਕਿਹਾ ਜਾਂਦਾ ਹੈ ਕਿਉਂਕਿ ਮਹਾਰਾਣੀ ਦੇ ਇਹਨਾਂ ਨੂੰ ਲੰਗੂਰਾਂ ਵਾਲੇ ਨਵਰਾਤਰੀ ਵੀ ਕਿਹਾ ਜਾਂਦਾ ਹੈ ਕਿਉਂਕਿ ਮਹਾਰਾਣੀ ਦੇ ਦਰਬਾਰ ਤੇ ਆ ਕੇ ਸੰਗਤ ਮੰਗੇ ਤੇ ਸਾਨੂੰ ਪੁੱਤਰਾਂ ਦੀ ਦਾਤ ਬਖਸ਼ੀ ਜੇ ਜਦੋਂ ਮਹਾਰਾਣੀ ਪੁੱਤਰਾਂ ਦੀ ਦਾਤ ਦੇਂਦੀ ਹੈ ਤੇ ਉਹਨਾਂ ਨੂੰ ਕਹਿੰਦੇ ਨੇ ਕਿ ਦਰਬਾਰ ਤੇ ਤੁਹਾਡੇ ਲੰਗੂਰ ਬਣਾ ਕੇ ਲਿਆਵਾਂਗੇ ਐਸ ਕਰਕੇ ਇਹਨਾਂ ਨੂੰ ਅਸੂਦਮਹੀਨਾ ਨਵਰਾਤਰੀਆਂ ਲੰਗੂਰਾਂ ਦੇ ਨਵਰਾਤਰੀ ਕਿਹਾ ਜਾਂਦਾ ਹੈ ਸਾਡੇ ਮਾਤਾ ਰਾਣੀ ਦੇ ਨਵਰਾਤਰੀ ਤੇ ਮਾਤਾ ਰਾਣੀ ਜੀ ਆਹ ਤਹਿਲੀ ਜਾਮਾਲ ਕੇ ਬੈਠੇ ਆ ਤੇ ਮਾਤਾ ਰਾਣੀ ਨੂੰ ਇਹੀ ਗਾਵਾਂਗੇ ਮੱਲੀਆ ਦਲੀ ਜਾ ਮਾਏ ਤੇਰੀਆਂ ਉਹ ਦੋਦਾਂ ਮੋਜ ਵਿੱਚ ਆ ਰਾਤਾਂ ਲੰਘ ਗਈਆਂ ਨੇ ਹਨੇਰੀਆਂ ਉਹ ਦੋਦਾਂ ਮੋਜ ਵਿੱਚ ਆ ਮੱਲੀਆ ਦਲੀ ਜਾ ਮਾਏ ਤੇਰੀਆਂ ਉਹ ਦੋਦਾਂ ਮੋਜ ਵਿੱਚ ਆ ਦਰے ਦੁਰੀਆਂ ਕੀਤੀਆਂ ਤੂੰ ਪੂਰੀਆਂ ਤੈਨੂੰ ਕਿਹੜਾ ਪੁੱਲ ਮਾਤੀ ਮੇਰੇ ਨਾਲ ਬੀਤੀਆਂ ਹੋਈਆਂ ਨੇ ਮੁਰਾਦਾਂ ਸਭੇ ਪੂਰੀਆਂ ਉਹ ਦੋਦਾਂ ਮੋਜ ਵਿੱਚ ਆ ਕਹਰਾ ਤਨਵਾਦ ਤੇਰਾ ਦਿੱਤੀ ਜ਼ਿੰਦਗੀ ਨੂੰ ਬਖਸ਼ੀ ਆਵਾਜ਼ ਮਾ ਤੂੰ ਆਪਣੀ ਬੰਦਗੀ ਨੂੰ ਹੋਈਆਂ ਨੇ ਮੁਰਾਦਾਂ ਸਬੇ ਪੂਰੀਆਂ ਉਹ ਦੋਦਾਂ ਮੋਜ ਵਿੱਚ ਆ ਜੈ ਕਰਾ ਕਰ ਦਿਓ ਰੇ ਵਾਲੀ ਮਾਂ ਦਾ ਬੋਲ ਸੱਚੇ ਦਰਬਾਰ ਦੀ ਜੈ ਜਿਥੇ ਮਾਤਰਾਣ ਦੀ ਬਹੁਤ ਕਿਰਪਾ ਹੈ ਜਿਹੜੇ ਵੀ ਹੁੰਦੇ ਮਨੋ ਕਾਮਨਾ ਸਭ ਦੀਆਂ ਪੂਰੀਆਂ ਹੁੰਦੀਆਂ ਮੇਰੀਆਂ ਵੀ ਬਹੁਤ ਹੋਈਆਂ ਨੇ ਤੇ ਜਿਹੜੀ ਵੱਡੇ ਕੰਮ ਮਾਂ ਨੇ ਕੀਤੀ ਆ ਨਾ ਤੇ ਮੈਂ ਦੱਸ ਨਹੀਂ ਸਕਦੀ ਇਹ ਮਾਂ ਨੂੰ ਪਤਾ ਜਾਂ ਮੈਨੂੰ ਪਤਾ ਬੜੀ ਕਿਰਪਾ ਮਾਂ ਦੀ ਬਹੁਤ ਬਹੁਤ ਨਾਤੇ ਮਨਾਏ ਜਾਂਦੇ ਵਧੀਆ ਵਧੀਆ ਬਹੁਤ ਵਧੀਆ ਮਾਂ ਦੀ ਜਗ੍ਹਾ ਇੱਥੇ ਮਾਂ বিরাজ ਮਾਂ ਨੇ ਹਰ ਦਿਲੇ 24 ਘੰਟੇ ਦਿਨ ਰਾਤ ਮਾਤਰਾਣੇ বিরাজ ਮਾਂ ਨੂੰ ਗੂੜੇ ਇੱਥੇ ਬਣਾ ਕੇ ਲੈਂਦੇ ਆ ਮਾਤਰਾਣੇ ਸਭ ਕੁਝ ਮਾ ਕੋ ਮਿਲਦਾ ਕੋਈ ਇਹੋ ਜੀ ਚੀਜ਼ ਜਿਹੜੀ ਨਹੀਂ ਦਿੰਦੀ ਮਾਂ ਬੜੀ ਕਿਰਪਾ ਮਾਨ ਦੀ ਹਰ ਨੌਕਰ ਆਪਣਾ ਨਾਮ ਲੈਣ ਚਾਹੋ ਤੇ ਇੰਨੇ ਵਾਪਸ ਚਲੋ ਠੀਕ ਹੈ ਕਰਾ ਜੈ ਮਾਤਾ ਦੀ ਮੈਂ ਮਹਨ ਅਮਿਤ ਸ਼੍ਰੀ ਕਾਲੀਵਾਰਾ ਮੰਦਿਰ ਬਟਾਲਾ ਤੋਂ ਆਪਣਾ ਸਾਰੇ ਦੇਸ਼ ਵਾਸੀਆਂ ਨੂੰ ਪਟਾਲਾ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਅਸ਼ਵਿਨ ਮਾਸ ਦੇ ਜੋ ਕਿ ਅਸੂ ਦੇ ਨਰਾਤੇ ਕਿਹਾ ਜਾਂਦਾ ਜਿਨ੍ਹਾਂ ਨੂੰ ਉਹਨਾਂ ਦੇ શુભ ਆਰੰਭ ਤੇ ਸਾਰਿਆਂ ਨੂੰ ਹਾਰਦਿਕ ਸ਼ੁਭ ਕਾਮਨਾਵਾਂ ਦਿੰਦਾ ਹਾਂ ਮੰਦਿਰ ਮੰਦਿਰ ਨੇ ਮਾਰਿਆ ਕਿ ਆ ਮੰਦਿਰ ਦਾ ਇਤਿਹਾਸ ਇਸ ਤਰ੍ਹਾਂ ਹੈ ਕਿ ਸਾਡੇ ਬਜ਼ੁਰਗਾਂ ਨੂੰ ਮਾਂ ਨੇ ਸੁਪਨੇ ਦੇ ਵਿੱਚ ਦਰਸ਼ਨ ਦਿੱਤੇ ਸੀਗੇ ਇੱਥੇ ਇੱਕ ਖੂਹ ਸੀਗਾ ਕਿ ਮਾਂ ਉੱਥੇ ਵੀ ਰਾਜਮਾਨ ਹੈ ਉਹ ਜਦੋਂ ਖੂਹ ਦੇ ਵਿੱਚੋਂ ਮਹਾਮਈ ਨੂੰ ਕੱਢਿਆ ਗਿਆ ਅੱਜ ਵੀ ਪ੍ਰਤੀਮਾ ਮਹਾਮਈ ਦੀ ਉਸਤ੍ਰਈ ਹੈ ਤੇ ਸਾਡਾ ਪਰਿਵਾਰ ਲਗਾਤਾਰ ਪੀੜੀ ਦਾ ਪੀੜੀ ਜਨਰੇਸ਼ਨ ਟੂ ਜਨਰੇਸ਼ਨ ਸੇਵਾ ਕਰਦਾ ਹੈ ਅਸ਼ਵਿਨ ਮਾਸ ਦੇ ਵਿੱਚ ਜੋ ਲੰਗੂਰ ਪ੍ਰਧਾਨ ਦੀ ਪਰਸਾ ਹੈ ਪੂਰੇ ਵਿਸ਼ਵ ਦੇ ਵਿੱਚ ਸਿਰਫ ਦੋ ਮੰਦਰਾਂ ਨੂੰ ਪ੍ਰਾਪਤ ਹੈ ਇੱਕ ਅੰਮ੍ਰਿਤਸਰ ਦਾ ਦੁਰਗਾਣਾ ਟੈਂਪਲ ਇੱਕ ਸਾਡੀ ਮਾਂ ਬਟਾਲੇ ਕਾਲੀਦਵਾਰੇ ਵਾਲੀ ਅਸ਼ਵਿਨ ਮਾਸ ਦੇ ਵਿੱਚ ਬੱਚੇ ਆ ਮਾਪੇ ਆਪਣੇ ਬੱਚਿਆਂ ਨੂੰ ਲੰਗੂਰ ਬਣਾ ਕੇ ਲੈ ਕੇ ਆਉਂਦੇ ਨੇ ਸਵੇਰੇ ਸ਼ਾਮ ਇੱਥੇ ਮੱਥਾ ਟਿਕਾਉਂਦੇ ਨੇ ਫਿਰ ਆਖਿਰ ਜਦੋਂ ਦੁਸ਼ਹਿਰਾ ਹੁੰਦਾ ਹੈ ਦੁਸ਼ਹਿਰੇ ਦੇ ਮੱਥਾ ਟਿਕਾ ਕੇ ਉਹ ਆਪਣਾ ਜਿਹੜਾ ਚੋਲਾ ਹੈ ਵਧਾ ਦਿੰਦੇ ਨੇ ਲੋਕਾਂ ਨੂੰ ਇਹ ਹੀ ਕਹਿਣਾ ਚਾਹਾਂਗਾ ਕਿ ਸਾਧਕ ਭਾਵਨਾ ਰੱਖੋ ਨਵਰਾਤਰੀ ਹੈ ਮਾਂ ਦੀ ಅಪਾਰ ਕਿਰਪਾ ਹੁੰਦੀ ਹੈ ਮਾਂ ਦੇ ਚਰਨਾਂ ਦੇ ਵਿੱਚ ਧਿਆਨ ਲਗਾਓ ਮੰਦਰ ਆਓ ਮਾਂ ਮਈ ਦਾ ਪਾਠ ਕਰੋ ਹਨੂਮਨ ਚਾਲੀਸਾ ਦਾ ਪਾਠ ਕਰੋ ਦੁਰਗਾ स्तुਤੀ ਦਾ ਪਾਠ ਕਰੋ ਅਤੇ ਅੱਛੇ ਕਰਮ ਕਰਨ ਦੀ ਕੋਸ਼ਿਸ਼ ਕਰੋ ਬੰਦਗੀ ਕਿੰਨੇ ਨਵਰਾਤੇ ਅਸ਼ਟਮੀ ਕਿਸ ਦਿਨ ਮਾਈ ਦਾ ਨਵਰਾਤਰੀ ਇਸ ਵਾਰ ਇੱਕ ਨਵਰਾਤਰਾ ਵਧਿਆ ਹੈ ਕਿ ਜਸਨਾ ਕਿ ਅਸ਼ਮੀ ਨਾਰਮਲੀ ਸੋਮਵਾਰ ਬੰਦੀ ਹੈ ਬਟ ਇੱਕ ਨਵਰਾਤਰਾ ਵਜਿਆ ਹੋਣ ਕਰਕੇ ਨਵਰਾਤ ਜੋ ਅਸ਼ਮੀ ਹੈ ਉਹ 30 ਤਰੀਕ ਸੌਰੀ ਮੰਗਲਵਾਰ ਨੂੰ ਮਨਾਇ ਜਾਏਗੀ